ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਚਹਿਲ ਤੋਂ ਵਾਪਸ ਆਉਂਦੇ ਆਉਂਦੇ ਰੁਕਾਂਗੇ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਵੀ ਕਾਫੀ ਫੇਮਸ ਆ ਨਾ, ਘੁੰਮਣ ਫਿਰਨ ਲਈ ਵਧੀਆ ਇਲਾਕਾ ਗਾ ਤੇ ਕਾਫੀ ਵਧੀਆ ਵਧੀਆ ਜਗ੍ਹਾ ਵੀ ਬਣੀ ਹੋਈ ਨੇ ਇੱਥੇ, ਆਪਾਂ ਦੇਖਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸੋਚਿਆ ਵੀ ਆਪਾਂ ਚੱਲਾਂਗੇ ਰੌਕ ਗਾਰਡਨ, ਤੇ ਆਪਾਂ ਹੁਣ ਪਹੁੰਚ ਗਏ ਰੌਕ ਗਾਰਡਨ। ਰੌਕ ਗਾਰਡਨ ਦੇ ਵਿੱਚ ਆਉਂਦੇ ਸਾਰ ਹੀ ਖੁਸ਼ੀ ਨੂੰ ਲੱਗੀ ਸੀ ਭੁੱਖ ਤੇ ਗਰਮੀ ਵੀ ਜ਼ਿਆਦਾ ਸੀ ਨਾ, ਖੁਸ਼ੀ ਨੇ ਲਈ ਆਈਸਕ੍ਰੀਮ। ਤੇ ਖੁਸ਼ੀ ਨੂੰ ਆਈਸਕ੍ਰੀਮ ਦਿਲਾਉਣ ਤੋਂ ਬਾਅਦ ਆਪਾਂ ਹੁਣ ਅੱਗੇ ਚੱਲ ਕੇ ਦੇਖਦੇ ਹਾਂ ਵੀ ਕੀ ਮਾਹੌਲ ਆ ਹਨਾ। ਗਰਮੀ ਤਾਂ ਬਹੁਤ ਲੱਗ ਰਹੀ ਸੀ ਕਿਉਂਕਿ ਉਹ ਠੰਡਾ ਇਲਾਕਾ ਸੀ ਤੇ ਹੁਣ ਆਪਾਂ ਗਰਮ ਗਰਮ ਇਲਾਕੇ 'ਚ ਆ ਗਏ ਸੀ ਵਾਪਸ, ਤੇ ਕਿਉਂਕਿ ਚੰਡੀਗੜ੍ਹ ਤੋਂ ਸ਼ੁਰੂ ਹੋ ਜਾਂਦੀ ਹੈ ਗਰਮੀ ਹਨਾ, ਤੇ ਫਿਰ ਉਹੀ ਪੰਜਾਬ ਦੇ ਵਿੱਚ ਆਪਣਾ ਉਹੀ ਮਾਹੌਲ ਹਨਾ। ਤੇ ਹੁਣ ਚੱਲਦੇ ਆ ਅੱਗੇ। ਅੱਗੇ ਚੱਲ ਕੇ ਹੁਣ ਸਭ ਤੋਂ ਪਹਿਲਾਂ ਆਪਾਂ ਆਲੇ ਦੁਆਲਾ ਦੇਖਿਆ ਮਾਹੌਲ ਜਿਹਾ ਵੀ ਕਿਵੇਂ ਦਾ ਗਾ, ਤੇ ਠੀਕ ਸੀਗੀ ਭੀੜ ਕਿਉਂਕਿ ਅਸੀਂ ਮਾਰਨਿੰਗ ਜਲਦੀ ਉਹ ਪਹੁੰਚ ਗਏ ਸੀਗੇ, ਜ਼ਿਆਦਾ ਲੇਟ ਨਹੀਂ ਕੀਤਾ ਸੀਗਾ। ਤੇ ਸਵੇਰ ਸਵੇਰ ਤਾਂ ਘੱਟ ਭੀੜ ਹੁੰਦੀ ਹੈਗੀ, ਤੇ ਜਿਵੇਂ ਜਿਵੇਂ ਦਿਨ ਚੜ੍ਹੀ ਜਾਊਗਾ ਤਿਵੇਂ ਤਿਵੇਂ ਭੀੜ ਵਧੀ ਜਾਊ ਹਨਾ। ਖੁਸ਼ੀ ਨੂੰ ਬਾਹਰ ਜਿਹੜੇ ਸਟੈਚੂ ਵਗੈਰਾ ਬਣਾਏ ਸੀ ਨਾ, ਉਹਨਾਂ ਨਾਲ ਹੀ ਚਾਅ ਹੋਈ ਜਾਵੇ ਕਿ ਮੈਂ ਇਹਨਾਂ ਨਾਲ ਫੋਟੋ ਖਿਚਾਵਾਂ, ਜਦ ਕਿ ਅੰਦਰ ਤਾਂ ਬਹੁਤ ਜ਼ਿਆਦਾ ਸਟੈਚੂ ਨੇ ਹਨਾ ਐਵੇਂ ਦੇ ਬਣਾਏ ਹੋਏ ਵੇਸਟ ਮਟੀਰੀਅਲ ਤੋਂ ਨਾ, ਬਹੁਤ ਸੋਹਣੇ ਸੋਹਣੇ। ਤੇ ਕਾਫੀ ਤਰ੍ਹਾਂ ਦੀਆਂ ਸ਼ਾਪ ਵਗੈਰਾ ਵੀ ਲੱਗੀਆਂ ਹੋਈਆਂ ਸੀਗੀਆਂ, ਕਾਫੀ ਦੁਕਾਨਾਂ ਸਜਾ ਰੱਖੀਆਂ ਸੀਗੀਆਂ ਆਲੇ ਦੁਆਲੇ ਖਿਡੌਣਿਆਂ ਲਈ ਜਾਂ ਹੋਰ ਸਾਰੀਆਂ। ਤੇ ਇਹ ਦੇਖੋ ਪਿੱਛੇ ਆ ਗਿਆ ਕੈਮਲ, ਕੈਮਲ ਖੜਾ ਸੀਗਾ ਤੇ ਇਹਦੀ ਸਵਾਰੀ ਮੈਂ ਵੀ ਇੱਕ ਵਾਰ ਕਰੀ ਸੀਗੀ ਚੰਡੀਗੜ੍ਹ ਦੇ ਵਿੱਚ ਹੀ, ਵਧੀਆ ਹੁੰਦੀ ਆ, ਇੰਜੋਇਮੈਂਟ ਵਧੀਆ ਹੈਗਾ ਹਨਾ। ਖੁਸ਼ੀ ਆਪਦੀ ਆਈਸਕ੍ਰੀਮ ਇੰਜੋਏ ਕਰ ਰਹੀ ਸੀ ਤੇ ਫਿਰ ਮੈਂ ਚਾਹ ਵੱਲ ਨੂੰ ਆਈ ਚਾਹ ਪੀਣ ਲਈ, ਤੇ ਇੱਥੇ ਮੈਂ ਦੇਖਿਆ ਇਹ ਰੰਨਾਂ 'ਚ ਧੰਨਾ ਬਣਿਆ ਬੈਠਾ ਸੀਗਾ ਕਾਂ, ਬਾਕੀ ਚਿੜੀਆਂ ਨੂੰ ਕੁਛ ਵੀ ਨਹੀਂ ਖਾਣ ਦੇ ਰਿਹਾ ਸੀ। ਐਡਾ ਪੁੱਠੇ ਦਿਮਾਗ ਦਾ ਕਊਆ ਸੀ ਨਾ ਇਹ, ਦੇਖੋ ਲੈ ਹੈਂ, ਇਕੱਲਾ ਹੀ ਇੰਜੋਏ ਕਰਦਾ ਫਿਰੀ ਗਿਆ ਵਿੱਚ। ਤੇ ਫਿਰ ਮੈਨੂੰ ਉਹੀ ਗੱਲ ਹਨਾ, ਚਾਹ ਤੋਂ ਬਿਨਾਂ ਤਾਂ ਆਪਣਾ ਕੋਈ ਵੀ ਕੰਮ ਸਟਾਰਟ ਹੀ ਨਹੀਂ ਹੁੰਦਾ ਗਾ। ਤੇ ਆਪਾਂ ਫਿਰ ਪੀਤੀ ਚਾਹ, ਕਿਉਂਕਿ ਚਾਹ ਪੀਣ ਤੋਂ ਬਾਅਦ ਹੀ ਥੋੜ੍ਹੀ ਐਨਰਜੀ ਆਊਗੀ ਤੇ ਫਿਰ ਹੀ ਆਪਾਂ ਅੰਦਰ ਘੁੰਮ ਫਿਰ ਕੇ ਦੇਖਾਂਗੇ ਵੀ ਕੀ ਮਾਹੌਲ ਆ ਨਾ, ਕੀ ਕੁਛ ਹੈਗਾ। ਤੇ ਚਲੋ ਹੁਣ ਆਪਾਂ ਲੈਂਦੇ ਹਾਂ ਟਿਕਟ। ਟਿਕਟਾਂ ਲੈਣ ਤੋਂ ਬਾਅਦ ਦੇਖੋ ਕਿਉਂਕਿ 30 ਕੁ ਰੁਪਏ ਟਿਕਟ ਹੁੰਦੀ ਹੈ ਇਹ ਅਡਲਟ ਦੀ, 30 ਕੁ ਰੁਪਏ ਟਿਕਟ ਆ। ਹੁਣ ਆਪਾਂ ਇੱਥੋਂ ਦੀ ਕਰਾਂਗੇ ਐਂਟਰੀ ਤੇ ਖੁਸ਼ੀ ਦੇ ਹੱਥ 'ਚ ਮੈਂ ਟਿਕਟ ਦੇਤੀ ਸੀ, ਮੈਂ ਕਿਹਾ ਚੱਲ ਖੁਸ਼ੀ ਚੈੱਕ ਕਰਵਾਊਗੀ ਟਿਕਟਾਂ। ਤੇ ਖੁਸ਼ੀ ਅੰਦਰ ਹੁਣ ਜਾ ਰਹੀ ਹੈ ਅੰਕਲ ਨੂੰ ਟਿਕਟਾਂ ਚੈੱਕ ਕਰਾਉਣ। ਚਲੋ ਜੀ ਆਪਾਂ ਕਰਾਈਆਂ ਟਿਕਟਾਂ ਚੈੱਕ ਤੇ ਖੁਸ਼ੀ ਦੇਖ ਰਹੀ ਸੀ ਕਿ ਅੰਕਲ ਨੇ ਟਿਕਟ ਕਿਉਂ ਫਾੜਤੀ, ਮੈਨੂੰ ਵਾਰ-ਵਾਰ ਪੁੱਛੀ ਜਾ ਰਹੀ ਸੀਗੀ। ਮੈਂ ਕਿਹਾ ਇਹ ਚੈੱਕ ਹੋ ਗਈ ਵੀ ਹੁਣ ਤੁਸੀਂ ਜਾਓ ਹਨਾ, ਹੁਣ ਕੋਈ ਤੁਹਾਡਾ ਵਾਲੀ ਵਾਰਸ ਨਹੀਂ ਅੰਦਰ, ਜਿਵੇਂ ਮਰਜ਼ੀ ਘੁੰਮੋ ਫਿਰੋ, ਜੋ ਮਰਜ਼ੀ ਕਰੋ। ਅੰਦਰ ਵੜਦਿਆਂ ਨੂੰ ਵਧੀਆ ਖੁੱਲ੍ਹਾ ਡੁੱਲਾ ਮਾਹੌਲ ਲੱਗ ਰਿਹਾ ਸੀਗਾ ਤੇ ਸਾਡੇ ਵੇਲੇ ਤਾਂ ਮਤਲਬ ਸੁਬਾਹ ਦਾ ਟਾਈਮ ਹੀ ਸੀ, ਤਕਰੀਬਨ 9 ਕੁ ਵਜੇ ਦਾ ਟਾਈਮ ਸੀਗਾ, ਠੀਕ ਸੀਗਾ ਮਾਹੌਲ ਉਸ ਟਾਈਮ। ਗਰਮੀ ਵੀ ਥੋੜ੍ਹੀ ਠੀਕ ਸੀਗੀ ਤੇ ਭੀੜ ਵੀ ਥੋੜ੍ਹੀ ਘੱਟ ਸੀਗੀ, ਕਿਉਂਕਿ ਦੂਰੋਂ ਵਾਲੇ ਤਾਂ ਹਜੇ ਆਏ ਨਹੀਂ ਸੀਗੇ, ਅਸੀਂ ਜਿਹੜੇ ਨੇੜੇ ਤੇੜੇ ਵਾਲੇ ਸੀ ਉਹੀ ਪਹੁੰਚੇ ਸੀਗੇ। ਤੇ ਚਲੋ ਹੁਣ ਅੱਗੇ ਚੱਲ ਕੇ ਦੇਖਦੇ ਹਾਂ ਹਨਾ। ਬਹੁਤ ਆ ਖੁਸ਼ੀ ਦੇ ਪਾਪਾ ਨੇ ਤੇ ਖੁਸ਼ੀ ਨੂੰ ਡਰਾਤਾ ਸੀਗਾ ਤੇ ਇਹ ਐਂ ਛੁਪਣ ਛੁਪਾਈ ਖੇਡਦੇ ਜਾਂਦੇ ਸੀ ਦੋਨੋਂ ਜਾਣੇ ਪੂਰੀ ਮਸਤੀ 'ਚ ਹਨਾ। ਤੇ ਮਤਲਬ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ ਸੀਗਾ, ਰੌਕ ਗਾਰਡਨ ਕਹਿ ਲਓ ਜਿਹਨੂੰ ਹਨਾ। ਵੀ ਇਹ ਦੇਖੋ ਮਟਕਿਆਂ ਵਗੈਰਾ ਨਾਲ ਕਿਵੇਂ ਡੈਕੋਰੇਟ ਕਰਿਆ ਹੋਇਆ ਸੀਗਾ, ਮਤਲਬ ਇਹ ਸਾਰਾ ਟੋਟਲੀ ਵੇਸਟ ਮਟੀਰੀਅਲ ਤੋਂ ਤਿਆਰ ਕੀਤਾ ਹੋਇਆ ਹੈਗਾ।
ਤੇ ਇਹ ਜੋ ਵੀ ਸਟੋਰੀ ਆ ਸਾਰੀ ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸੂੰਗੀ ਵੀ ਉਹ। ਤੇ ਮਤਲਬ ਕੱਲੀ ਕੱਲੀ ਚੀਜ਼ ਨੂੰ ਇੰਨਾ ਵਧੀਆ ਮੈਨੇਜ ਕੀਤਾ ਹੋਇਆ ਸੀ ਨਾ, ਤੇ ਬਹੁਤ ਵਧੀਆ ਲੱਗ ਰਿਹਾ ਸੀਗਾ, ਹਨਾ। ਮਤਲਬ ਟੈਲੈਂਟ ਦੀ ਗੱਲ ਕਹਿ ਲਿਓ, ਟੈਲੈਂਟ ਤਾਂ ਚੰਡੀਗੜ੍ਹ 'ਚ ਤਾਂ ਵਾਧੂ ਆ, ਹਨਾ। ਫਿਰ ਖੁਸ਼ੀ ਨੇ ਇੱਥੇ ਬੱਚਿਆਂ ਨਾਲ ਦੇਖ ਕੇ ਉਹਨੂੰ ਵੀ ਐਂ ਵੀ ਚਲੋ ਮੈਂ ਵੀ ਥੋੜ੍ਹੀ ਜਿਹੀ ਗੇਮ ਜਿਹੀ ਪਲੇ ਕਰਕੇ ਦੇਖਦੀ ਹਾਂ, ਪਰ ਇਹ ਡਰ ਜਾਂਦੀ ਆ, ਡਰ ਕੇ ਪਹਿਲਾਂ ਹੀ ਵਾਪਸ ਆ ਜਾਂਦੀ ਆ। ਹੁਣ ਆਪਾਂ ਅੱਗੇ ਵੱਧਦੇ ਹਾਂ, ਅੱਗੇ ਚੱਲ ਕੇ ਦੇਖਦੇ ਹਾਂ। ਤੇ ਛੋਟੇ ਛੋਟੇ ਤੰਗ ਤੰਗ ਰਸਤੇ ਬਣਾਏ ਸੀਗੇ, ਵਧੀਆ ਵੀ ਲੱਗ ਰਿਹਾ ਸੀ, ਹਨਾ। ਇੱਕ ਰਸਤੇ ਮੋੜ ਘੋੜ ਕਰਕੇ ਦੂਸਰੇ ਪਾਸੇ ਨੂੰ ਜਾਣਾ, ਹਨਾ। ਤੇ ਕਾਫੀ ਵਧੀਆ ਬਣਾ ਰੱਖਿਆ ਸੀ, ਯੂਨੀਕ ਜਿਹਾ ਆਈਡੀਆ ਹੈਗਾ, ਹਨਾ ਇਹ ਵੀ, ਕਿਉਂਕਿ ਮੈਨੂੰ ਖੁਦ ਇਸ ਚੀਜ਼ਾਂ ਦਾ ਬਹੁਤ ਸ਼ੌਂਕ ਰਹਿੰਦਾ ਗਾ, ਵੇਸਟ ਮਟੀਰੀਅਲ ਨੂੰ ਯੂਜ਼ ਕਰਕੇ ਨਵੀਂ ਨਵੀਂ ਚੀਜ਼ਾਂ ਬਣਾਉਣ ਦਾ। ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰ, ਮੈਂ ਵੀ ਕਾਫੀ ਕੁਝ ਬਣਾ ਰੱਖਿਆ ਘਰੇ ਵੀ ਆਪਦੇ ਕੋਲੇ। ਤੇ ਹੁਣ ਆਪਾਂ ਫੇਰ ਲੰਘਦੇ ਲੰਘਾਉਂਦੇ ਚੱਲਾਂਗੇ ਅੱਗੇ। ਅੱਗੇ ਆਉਂਦੇ ਆਉਂਦੇ ਨਾ ਮੈਨੂੰ ਇੱਕ ਗੱਲ ਯਾਦ ਆਈ, ਕਿਉਂਕਿ ਅੱਗੇ ਪਹਿਲਾਂ ਨਾ ਸਾਨੂੰ, ਮੈਂ ਜਦੋਂ ਛੋਟੀ ਹੁੰਦੀ ਸੀਗੀ, ਛੋਟੀ ਹੁੰਦੇ ਨੂੰ ਸਾਨੂੰ ਪੰਜਾਬੀ ਦੀ ਬੁੱਕ ਦੇ ਵਿੱਚ ਨਾ ਇੱਕ ਚੈਪਟਰ ਹੁੰਦਾ ਸੀ ਰੌਕ ਗਾਰਡਨ। ਮੈਂ ਛੋਟੀ ਹੁੰਦੀ ਨੇ ਵੀ ਇਹ ਕਿਤਾਬਾਂ ਦੇ ਵਿੱਚ ਪੜ੍ਹਿਆ ਵੀ ਹੋਇਆ, ਮਤਲਬ ਇਹ ਕਾਫੀ ਪੁਰਾਣੀ ਜਗ੍ਹਾ ਹੈਗੀ, ਹਨਾ। ਤੇ ਸੋਹਣੀ ਵੀ ਬਹੁਤ ਬਣਾ ਰੱਖੀ ਆ, ਵਧੀਆ ਲੱਗਦੀ ਆ, ਇੰਜੋਇਮੈਂਟ ਲਈ ਵਧੀਆ, ਹਨਾ। ਜੇ ਆਪਾਂ ਇੱਕ ਦਿਨ ਦਾ ਕੋਈ ਵੀ ਟ੍ਰਿਪ ਪਲਾਨ ਕਰਨਾ ਨਾ, ਤੇ ਚੰਡੀਗੜ੍ਹ ਦੇ ਵਿੱਚ ਇਹ ਕਾਫੀ ਜਗ੍ਹਾ ਬਣੀਆਂ ਨੇ, ਜਿਵੇਂ ਲੇਕ ਹੋ ਗਈ, ਹਨਾ, ਸੁਖਨਾ ਲੇਕ ਹੋ ਗਈ, ਰੌਕ ਗਾਰਡਨ ਹੋ ਗਿਆ, ਰੋਜ਼ ਗਾਰਡਨ ਹੋ ਗਿਆ, ਬਰਡ ਪਾਰਕ ਹੋ ਗਿਆ। ਕਾਫੀ ਛੋਟੇ ਛੋਟੇ ਪਲੇਸ ਬਣੇ ਨੇ ਜਿੱਥੇ ਤੁਸੀਂ ਇੱਕ ਦਿਨ ਲਈ ਵਧੀਆ ਘੁੰਮ ਫਿਰ ਸਕਦੇ ਹੋ, ਹਨਾ। ਇਹ ਛੋਟੇ ਛੋਟੇ ਸਾਰੇ ਵਿਊ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿੰਨੀਆਂ ਵੀ ਲੋਕੇਸ਼ਨਾਂ ਨੇ ਨਾ। ਤੇ ਇੱਥੇ ਪੇਂਟਿੰਗ ਵਾਲਾ ਵੀ ਬੈਠਾ ਸੀ ਇੱਕ ਅੰਕਲ ਵਿਚਾਰਾ, ਉਹ ਬਹੁਤ ਵਧੀਆ ਪੇਂਟਿੰਗ ਵਗੈਰਾ ਕਰਦਾ ਗਾ, ਹੱਥ ਦਾ ਟੈਲੈਂਟ, ਹਨਾ। ਉਹੀ ਵਾਰ-ਵਾਰ ਦੱਸਦੀ ਹਾਂ ਮੈਂ ਸਾਰਿਆਂ ਨੂੰ। ਤੇ ਹੁਣ ਅੱਗੇ ਦੇਖਿਆ ਝਰਨਾ ਜਿਹਾ ਵਗ ਰਿਹਾ ਸੀ ਪਾਣੀ ਦਾ, ਬਹੁਤ ਵਧੀਆ ਲੱਗ ਰਿਹਾ ਸੀ, ਠੰਡਾ ਠੰਡਾ ਪਾਣੀ, ਹਨਾ। ਫੇਰ ਉਹੀ ਸਾਨੂੰ ਤਾਂ ਚਹਿਲ ਦੀ ਯਾਦ ਆਉਣ ਲੱਗੀ ਸੀ ਫੇਰ ਇੱਥੇ ਆ ਕੇ, ਕਿਉਂਕਿ ਇਹ ਠੰਡਾ ਜਿਹਾ ਪਾਣੀ ਨਾ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਦਿੰਦਾ। ਜਦੋਂ ਇੱਥੇ ਖੜ੍ਹ ਕੇ ਠੰਡੀਆਂ ਹਵਾਵਾਂ ਲੱਗਦੀਆਂ ਨੇ ਨਾ, ਵਧੀਆ ਲੱਗਦਾ, ਹਨਾ। ਤੇ ਫਿਰ ਖੁਸ਼ੀ ਨੇ ਫੇਰ ਉਹੀ ਗੱਲਾਂ ਵੀ, ਖੁਸ਼ੀ ਨੂੰ ਤਾਂ ਇਹ ਹੋ ਗਿਆ ਸੀ ਵੀ ਮੈਨੂੰ ਇੱਥੇ ਹੀ ਛੱਡ ਦਿਓ, ਮੈਂ ਇੱਥੇ ਹੀ ਬੈਠੀ ਰਹੂੰਗੀ, ਪਾਣੀ ਦੇ ਵਿੱਚ ਖੇਡੀ ਜਾਊਂਗੀ। ਤੇ ਮਸਾਂ ਹੀ ਇਹਨੂੰ ਮੈਂ ਡਾਂਟ ਟੱਪ ਕੇ ਲੈ ਕੇ ਗਈ ਉੱਧਰ। ਤੇ ਚਲੋ ਜੀ, ਮੈਂ ਹੁਣ ਇੱਥੇ ਚੱਲੀ ਹਾਂ ਚੜ੍ਹ ਕੇ ਪੌੜੀਆਂ ਦੇ ਉੱਤੇ ਪੱਥਰਾਂ ਦੇ ਉੱਤੋਂ ਦੀ। ਤੇ ਮੈਂ ਕਿਹਾ ਚੱਲ ਮੈਂ ਦੋ ਚਾਰ ਫੋਟੋਆਂ ਵੀ ਖਿਚਾ ਲਾਂ, ਹਨਾ। ਆਈ ਹਾਂ ਤਾਂ ਫਿਰ ਫਾਇਦਾ ਤਾਂ ਲੈਣਾ ਹੀ ਹੈ ਨਾ, ਹਰ ਇੱਕ ਛੋਟੀ ਤੋਂ ਛੋਟੀ ਚੀਜ਼ ਵੀ ਆਪਾਂ ਇੰਜੋਏ ਕਰਕੇ ਜਾਣੀ ਹੈਗੀ। ਤੇ ਇੱਥੇ ਫਿਰ ਮੈਂ ਕਰਾਇਆ ਥੋੜ੍ਹਾ ਜਿਹਾ ਫੋਟੋ ਸ਼ੂਟ ਆਪਦਾ, ਤੇ ਫਿਰ ਹੁਣ ਚੱਲੇ ਹਾਂ ਆਪਾਂ ਵਾਪਸ ਉੱਪਰ ਨੂੰ। ਉੱਪਰ ਚੱਲ ਕੇ ਦੇਖਦੇ ਹਾਂ, ਥੋੜ੍ਹਾ ਜਿਹਾ ਹੋਰ ਵਿਊ ਦਿਖਾਉਂਦੇ ਹਾਂ ਤੁਹਾਨੂੰ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੇ ਇੱਥੋਂ ਇਹ ਥੋੜ੍ਹਾ ਤੰਗ ਜਿਹਾ ਰਸਤਾ ਬਣਾਇਆ ਹੋਇਆ ਸੀਗਾ, ਛੋਟੇ ਛੋਟੇ ਤੰਗ ਤੰਗ ਰਸਤੇ ਸੀਗੇ, ਤੇ ਚਲੋ ਵਧੀਆ ਲੱਗ ਰਹੇ ਸੀ ਫਿਰ ਵੀ। ਤੇ ਵੈਸੇ ਹੁਣ ਟਾਈਮ ਵੀ ਬਹੁਤ ਹੋਣ ਲੱਗ ਗਿਆ ਸੀ, ਟਾਈਮ ਦੇ ਹਿਸਾਬ ਨਾਲ ਹੁਣ ਜਿਵੇਂ ਜਿਵੇਂ ਦੁਪਹਿਰਾ ਵੱਧ ਰਿਹਾ ਸੀ, ਤਿਵੇਂ ਤਿਵੇਂ ਗਰਮੀ ਵੀ ਵੱਧ ਰਹੀ ਸੀ, ਕਿਉਂਕਿ ਇੱਥੇ ਨਾ ਫਿਰਦਿਆਂ ਤੁਰਦਿਆਂ ਨੂੰ ਅੰਦਰ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਟਾਈਮ ਬਹੁਤ ਛੇਤੀ ਲੰਘ ਰਿਹਾ ਸੀ ਤੇ ਉੱਪਰ ਦੀ ਗਰਮੀ, ਬੁਰਾ ਹਾਲ ਹੋ ਗਿਆ ਸੀ। ਉੱਪਰ ਦੀ ਆਪਾਂ ਨੂੰ ਪੈਦਲ ਜਾਣਾ ਪੈਂਦਾ ਸਾਰਾ, ਹਨਾ, ਵਿੱਚ ਦੀ ਘੁੰਮਣ ਘੇਰੀਆਂ ਦੇ ਵਿੱਚ ਦੀ, ਉਹਦੇ ਕਰਕੇ ਥੋੜ੍ਹਾ ਜਿਹਾ ਥੱਕ ਵੀ ਗਏ ਸੀਗੇ। ਤੇ ਇਹਦੇ ਵਿੱਚ ਕੀ ਹੈਗਾ, ਜਿਹੜਾ ਇਹਨਾਂ ਨੂੰ ਜਿਹਨੇ ਬਣਾਇਆ ਨਾ, ਉਹ ਸੀਗੇ ਨੇਕ ਚੰਦ ਸੈਣੀ ਜੀ ਸੀਗੇ। ਤੇ ਵੇਸਟ ਮਟੀਰੀਅਲ ਦਾ ਉਹਨਾਂ ਨੂੰ ਬਹੁਤ ਰਹਿੰਦਾ ਸੀ ਕਿ ਵੇਸਟ ਮਟੀਰੀਅਲ ਇਕੱਠਾ ਕਰਕੇ ਕੁਛ ਨਾ ਕੁਛ ਬਣਾਈਏ, ਹਨਾ। ਤੇ ਰੋਡ ਇੰਸਪੈਕਟਰ ਸੀਗੇ, ਵੇਸਟ ਮਟੀਰੀਅਲ ਡਿਊਟੀ ਤੋਂ ਬਾਅਦ ਇਕੱਠਾ ਕਰਕੇ ਉਹ ਜੰਗਲਾਂ ਦੇ ਵਿੱਚ ਸੇਵ ਕਰਦੇ ਰਹੇ। ਸੇਵ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਸਟੈਚੂ ਵਗੈਰਾ ਤਿਆਰ ਕੀਤੇ। ਫਿਰ 1976 ਦੇ ਵਿੱਚ ਤਕਰੀਬਨ ਉਹਨਾਂ ਦੀ ਇਸ ਜਿਹੜੀ ਕਾਲਪਨਿਕ ਦੁਨੀਆ ਸੀਗੀ ਨਾ, ਇਹਨੂੰ ਇਹ ਰੂਪ ਮਿਲਿਆ ਸੀ ਰੌਕ ਗਾਰਡਨ ਦਾ, ਜੋ ਕਿ ਬਹੁਤ ਵਧੀਆ ਹਨਾ ਬਣਾਇਆ ਹੋਇਆ। ਇਹ ਦਰਖਤ ਦੇਖ ਲਓ, ਆਪਣੇ ਆਪ ਹੀ ਹਨਾ ਕੁਦਰਤ ਦੇ ਰੰਗ, ਆਹ ਦੇਖ ਲਓ ਕਿੰਨਾ ਸੋਹਣਾ ਟਾਹਲੀ ਆ ਇਹ। ਟਾਹਲੀ ਦਾ ਦਰਖਤ ਦੇਖ ਲਓ ਕਿੰਨੀ ਸੋਹਣੀ ਸ਼ੇਪ ਦੇ ਵਿੱਚ ਖੜਾ ਗਾ ਹਨਾ, ਜਿਵੇਂ ਮੰਨ ਲਓ ਕਿਸੇ ਨੇ ਐਂ ਪੱਥਰ ਦਾ ਬਣਾਇਆ ਹੋਵੇ। ਉੱਪਰੋਂ ਖੜ੍ਹ ਕੇ ਦੇਖਦੇ ਸੀ, ਉੱਪਰੋਂ ਖੜ੍ਹ ਕੇ ਵੀ ਬਹੁਤ ਵਧੀਆ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਸੀ, ਬਹੁਤ ਵਧੀਆ ਲੱਗ ਰਿਹਾ ਸੀਗਾ ਸਾਰਾ। ਤੇ ਉਹੀ ਘੁੰਮ ਫਿਰ ਕੇ ਅਸੀਂ ਫੇਰ ਉੱਥੇ ਹੀ ਪਹੁੰਚ ਗਏ ਦੁਬਾਰਾ ਹਨਾ, ਉੱਪਰ ਦੀ ਆ ਕੇ ਨੀਚੇ ਆਏ ਤੇ ਉੱਥੇ ਹੀ ਘੁੰਮਣ ਘੇਰੀਆਂ ਜਿਹੇ 'ਚ ਫਿਰੀ ਗਏ ਬਸ। ਮਤਲਬ ਕੁੱਲ ਮਿਲਾ ਕੇ ਬਹੁਤ ਵਧੀਆ ਲੱਗ ਰਹੀ ਸੀ ਜਗ੍ਹਾ ਹਨਾ, ਵਧੀਆ ਬਣਾਇਆ ਹੋਇਆ ਰੌਕ ਗਾਰਡਨ ਸਾਰਾ। ਤੇ ਹੁਣ ਆਪਾਂ ਨੂੰ ਆ ਗਈ ਗਰਮੀ, ਆਪਾਂ ਹੋ ਗਏ ਪੂਰੇ ਗਰਮੀ 'ਚ ਚਕਨਾ ਚੂਰ, ਥੱਕ ਚੁੱਕੇ ਸੀਗੇ। ਹੁਣ ਐਂ ਹੋ ਗਿਆ ਵੀ ਚਲੋ ਜੀ ਰਸਤਾ ਦਿਖਾਓ ਬਾਹਰ ਦਾ, ਪਰ ਰਸਤਾ ਸਾਨੂੰ ਮਿਲ ਹੀ ਨਹੀਂ ਸੀ ਰਿਹਾ। ਮਤਲਬ ਹਜੇ ਵੀ ਸਾਡੀ ਜਿਵੇਂ ਮੰਨ ਕੇ ਚੱਲੋ ਵੀ ਅੱਧਾ ਆਪਾਂ ਘੁੰਮ ਲਏ, ਅੱਧਾ ਹਜੇ ਪਿਆ ਸੀਗਾ, ਅੱਧਾ ਰਹਿੰਦਾ ਸੀ ਆਪਣਾ ਘੁੰਮਣ ਫਿਰਨ ਦਾ। ਤੇ ਪਰ ਫਿਰ ਜਦੋਂ ਆਏ ਆ ਫਿਰ ਫਾਇਦਾ ਤਾਂ ਲੈ ਕੇ ਜਾਵਾਂਗੇ ਨਾ, ਇਕੱਲੀ ਇਕੱਲੀ ਚੀਜ਼ ਦੇਖ ਕੇ ਜਾਵਾਂਗੇ। ਰੌਕ ਗਾਰਡਨ 'ਚ, ਰੋਜ਼ ਗਾਰਡਨ 'ਚ, ਲੇਕ 'ਤੇ, ਸਾਰੇ ਕਿਤੇ ਚੱਲਾਂਗੇ ਹਨਾ। ਤੇ ਤੁਹਾਨੂੰ ਨਾਲ ਦੀ ਨਾਲ ਸਾਰਾ ਆਪਾਂ ਦਿਖਾਉਂਦੇ ਵੀ ਰਹਾਂਗੇ ਵਿਊ ਜਿਹੜਾ ਵੀ ਹੈਗਾ। ਤੇ ਹੁਣ ਆਪਾਂ ਚੱਲੇ ਆ ਅੱਗੇ। ਅੱਗੇ ਚੱਲ ਕੇ ਲੋਕ ਵੀ ਵੈਸੇ ਪੂਰੇ ਗਰਮੀ 'ਚ ਥੱਕੇ ਪਏ ਸੀਗੇ, ਇੱਕ ਤਾਂ ਊਂ ਸਮਾਨ ਇੰਨਾ ਇੰਨਾ ਚੱਕ ਰੱਖਿਆ ਸੀਗਾ ਹਨਾ। ਤੇ ਵੈਸੇ ਚਲੋ ਵਧੀਆ ਵੈਸੇ ਹਨਾ ਇੰਜੋਏ ਲਈ। ਤੇ ਹੁਣ ਅੱਗੇ ਚੱਲ ਕੇ ਦੇਖਦੇ ਆਂਗੇ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਂਦੀ ਹਾਂ। ਇੱਥੇ ਛੋਟੇ ਛੋਟੇ ਆ ਦੇਖੋ ਕਿੰਨੇ ਸੋਹਣੇ ਗੇਟ ਬਣਾ ਰੱਖੇ ਨੇ ਤੰਗ ਤੰਗ ਜਿਹੇ ਹਨਾ, ਪਰ ਇਹਨਾਂ ਦੇ ਵਿੱਚ ਦੀ ਬਹੁਤ ਧਿਆਨ ਨਾਲ ਲੰਘਣਾ ਪੈਂਦਾ, ਕਈ ਵਾਰ ਨਾ ਮੇਰੇ ਵਰਗਾ ਸਿਰ ਵੀ ਮਰਵਾ ਲੈਂਦਾ ਹਨਾ। ਤੇ ਖੁਸ਼ੀ ਪੂਰਾ ਮਸਤ ਸੀਗੀ ਖੁਸ਼ੀ ਨੂੰ, ਕਿਉਂਕਿ ਖੁਸ਼ੀ ਨੇ ਤਾਂ ਵਿਚਾਰੀ ਨੂੰ ਅਸੀਂ ਪਹਿਲੀ ਵਾਰ ਲੈ ਕੇ ਗਏ ਸੀ ਇੱਥੇ। ਅਸੀਂ ਤਾਂ ਪਹਿਲਾਂ ਦੋ ਚਾਰ ਵਾਰ ਆਏ ਵੀ ਆ, ਖੁਸ਼ੀ ਨੇ ਤਾਂ ਇਹ ਸਾਰੀਆਂ ਚੀਜ਼ਾਂ ਪਹਿਲੀ ਵਾਰ ਦੇਖੀਆਂ ਨੇ ਇੰਨੀ ਸੁਰਤ ਜਿਹੀ ਦੇ ਵਿੱਚ ਹੋ ਕੇ, ਕਿਉਂਕਿ ਪਹਿਲਾਂ ਤਾਂ ਵਿਚਾਰੀ ਬਾਹਲੀ ਛੋਟੀ ਹੁੰਦੀ ਸੀ, ਕਿਤੇ ਲੈ ਕੇ ਵੀ ਨਹੀਂ ਜਾ ਸਕਦੇ ਸੀਗੇ। ਹੁਣ ਠੀਕ ਆ, ਚਲੋ ਆਏ ਆ ਵੀ ਆਪ ਤੁਰ ਫਿਰ ਕੇ ਇੰਜੋਏ ਕਰ ਲੈਂਦੀ ਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਅੱਗੇ ਆ ਗਏ ਖੁੱਲ੍ਹੇ ਡੁੱਲੇ ਮਾਹੌਲ 'ਚ, ਥੋੜ੍ਹਾ ਉਹ ਤੰਗ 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 ਜਿਹਾ ਸੀਗਾ ਨਾ, ਤੇ ਖੁੱਲ੍ਹੇ ਡੁੱਲੇ ਮਾਹੌਲ ਜਿਹੇ 'ਚ ਆ ਗਏ। ਹੁਣ ਉੱਪਰ ਆ ਗਏ ਆਪਾਂ। ਹੁਣ ਤੁਹਾਨੂੰ ਇੱਥੋਂ ਦਿਖਾਉਂਦੇ ਆਗੇ, ਸੋਹਣੇ ਸੋਹਣੇ ਸਟੈਚੂ ਬਣਾਏ ਹੋਏ ਨੇਗੇ ਇੱਥੇ ਬਹੁਤ ਤਰ੍ਹਾਂ ਦੇ। ਤੇ ਪਤਾ ਤਾਂ ਮੈਨੂੰ ਵੀ ਨਹੀਂ ਸੀ ਲੱਗ ਰਿਹਾ ਵੀ ਹੈ ਕੀ ਨੇ ਇਹ ਗੋਲ ਗੋਲ ਜਿਹੇ ਸਟੈਚੂ ਬਣਾਏ ਹੋਏ, ਪਰ ਵਧੀਆ ਲੱਗ ਰਹੇ ਸੀ ਹਨਾ। ਆਹ ਦੇਖੋ ਪੱਥਰਾਂ ਨਾਲ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ, ਸਾਰੇ ਸਟੋਨ ਸਟੋਨ ਵਰਕ ਹੋਇਆ ਵਾ, ਜਿਵੇਂ ਉਹ ਸਟੋਨ ਟੈਂਪਲ 'ਚ ਸੀਗਾ। ਫਿਰ ਖੁਸ਼ੀ ਦਾ ਹੋਇਆ ਫੋਟੋ ਸ਼ੂਟ। ਫਿਰ ਆਪਾਂ ਚੱਲੇ ਜੀ ਅੱਗੇ। ਖੁਸ਼ੀ ਹੋ ਗਈ ਪੂਰੀ ਮਸਤ ਖੇਡਣ ਦੇ ਵਿੱਚ ਹਨਾ, ਖੁਸ਼ੀ ਦਾ ਤਾਂ ਪੂਰਾ ਮਨ ਲੱਗ ਗਿਆ ਸੀ ਇੱਥੇ ਆ ਕੇ। ਤੇ ਹੁਣ ਤੁਹਾਨੂੰ ਮੈਂ ਅੱਗੇ ਚੱਲ ਕੇ ਦਿਖਾਉਂਗੀ ਇੱਕ ਹੋਰ ਵਿਊ ਛੋਟਾ ਜਿਹਾ। ਉਹ ਦੇਖਿਓ ਕਿੰਨੀ ਸੋਹਣੀ ਲੋਕੇਸ਼ਨ ਬਣੀ ਸੀ। ਤੇ ਰੌਕ ਗਾਰਡਨ ਵਧੀਆ, ਕੁੱਲ ਮਿਲਾ ਕੇ ਬਹੁਤ ਵਧੀਆ, ਆਪਦੀ ਫੈਮਿਲੀ ਨਾਲ ਇੱਥੇ ਤੁਸੀਂ ਵਧੀਆ ਆ ਕੇ ਇੰਜੋਏ ਕਰ ਸਕਦੇ ਹੋ। ਬਾਹਰ ਫੂਡ ਵਗੈਰਾ ਵੀ ਵਧੀਆ ਮਿਲ ਜੂਗਾ ਹਨਾ, ਰਹਿਣ ਰੂਹਣ ਲਈ ਵੀ ਵਧੀਆ ਮਿਲ ਜੂਗਾ। ਮਤਲਬ ਇਹ ਜਿੰਨੀਆਂ ਵੀ ਉਹ ਨੇ ਨਾ ਸਾਰੀਆਂ ਜਿਵੇਂ ਲੇਕ ਹੋ ਗਈ, ਬਰਡ ਪਾਰਕ ਹੋ ਗਿਆ, ਰੋਜ਼ ਗਾਰਡਨ, ਰੌਕ ਗਾਰਡਨ, ਸਾਰੇ ਇੱਕੋ ਲਾਈਨ ਜਿਹੀ ਦੇ ਵਿੱਚ ਆ ਗਏ। ਜੇ ਮੰਨ ਲਓ ਤੁਸੀਂ ਇੱਕ ਸਾਈਡ ਆ ਗਏ ਤਾਂ ਸਾਰੇ ਘੁੰਮ ਫਿਰ ਕੇ ਇਕੱਠੇ ਹੀ ਜਾਓਗੇ, ਹਨਾ। ਮਤਲਬ ਤੁਹਾਨੂੰ ਆਏਂ ਨਹੀਂ ਹੈਗਾ ਵੀ ਕਦੇ ਕਿੱਧਰ ਨੂੰ ਚਲੇ ਗਏ, ਕਿੱਧਰ ਨੂੰ ਚਲੇ ਗਏ। ਇੱਕੋ ਸਾਈਡ ਨੇ ਸਾਰੀਆਂ ਲੋਕੇਸ਼ਨਾਂ, ਸਾਰੀਆਂ ਦੇਖਣ ਵਾਲੀਆਂ ਨੇ, ਵਧੀਆ ਨੇਗੀਆਂ, ਜ਼ਰੂਰ ਆਉਣਾ ਚਾਹੀਦਾ। ਗਰਮੀ ਦੀਆਂ ਛੁੱਟੀਆਂ ਦੇ ਵਿੱਚ ਇੱਕ ਜਾਂ ਦੋ ਦਿਨਾਂ ਦਾ ਟ੍ਰਿਪ ਤੁਸੀਂ ਆਰਾਮ ਨਾਲ ਪਲਾਨ ਕਰ ਸਕਦੇ ਹੋ ਆਪਦੀ ਫੈਮਿਲੀ ਨਾਲ, ਕਿਉਂਕਿ ਬੱਚਿਆਂ ਨੂੰ ਕੀ ਹੁੰਦਾ, ਜ਼ਿਆਦਾਤਰ ਐਵੇਂ ਦੀਆਂ ਚੀਜ਼ਾਂ ਦੇਖਣ ਦਾ ਸ਼ੌਂਕ ਹੁੰਦਾ। ਹੁਣ ਪਹਾੜ ਤਾਂ ਆਪਣੇ ਵਰਗੇ ਬੰਦੇ ਇੰਜੋਏ ਕਰਦੇ ਆ, ਹਨਾ, ਤੇ ਜਿਨ੍ਹਾਂ ਨੂੰ ਐਂ ਪਤਾ ਮੌਸਮ ਦਾ ਕਿ ਮੌਸਮ 'ਚ ਬੱਚਿਆਂ ਲਈ ਕੀ ਗਰਮੀ ਕੀ ਸਰਦੀ, ਹਨਾ। ਬੱਚਿਆਂ ਨੂੰ ਐਂ ਹੁੰਦਾ ਵੀ ਸਾਨੂੰ ਕੋਈ ਫਨੀ ਜਿਹਾ ਕੁਝ ਦੇਖਣ ਨੂੰ ਮਿਲੇ, ਫਨ ਵੇ, ਹਨਾ, ਮਤਲਬ ਵੀ ਅਸੀਂ ਇੰਜੋਏ ਕਰ ਸਕੀਏ ਕਿਸੇ ਚੀਜ਼ ਨੂੰ। ਤੇ ਇਹ ਦੇਖੋ, ਟੁੱਟੀਆਂ ਹੋਈਆਂ ਪਲੇਟਾਂ ਦੇ ਨਾਲ ਕੱਪ, ਪਲੇਟ, ਸਾਰਾ ਕੁਝ ਜੋ ਵੀ ਆਪਣੇ ਚੀਨੀ ਦੇ ਬਰਤਨ ਵਗੈਰਾ ਹੁੰਦੇ ਨੇ ਨਾ, ਘਰਾਂ 'ਚ ਟੁੱਟ ਜਾਂਦੇ ਨੇ, ਉਹਨਾਂ ਨਾਲ ਡੈਕੋਰੇਟ ਕਰਕੇ ਪੂਰੀ ਵਾਲ ਤਿਆਰ ਕਰੀ ਹੋਈ ਸੀਗੀ ਐਵੇਂ ਦੀ। ਕਾਫੀ ਅੱਗੇ ਵੀ ਉਹ ਦੇਖੋ, ਪਿੱਛੇ ਵੀ ਸਾਰੀਆਂ ਕੰਧਾਂ ਵਗੈਰਾ ਨਾ ਇਸ ਤਰ੍ਹਾਂ ਤਿਆਰ ਕਰੀਆਂ ਸੀਗੀਆਂ ਟਾਈਲਾਂ ਵਗੈਰਾ ਨਾਲ, ਜੋ ਕਿ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਸੀਗੀਆਂ ਉਹਨਾਂ ਦੇ ਲੋ। ਆਹ ਦੇਖੋ, ਟਾਈਲਾਂ, ਕੱਪ, ਪਲੇਟਾਂ ਵਗੈਰਾ, ਪਤਾ ਨਹੀਂ ਇੰਨਾ ਮਟੀਰੀਅਲ ਇਕੱਠਾ ਵੀ ਕਿੱਥੋਂ ਕੀਤਾ ਹੋਊਗਾ, ਹਨਾ। ਤੇ ਮਤਲਬ ਕਿ ਵੈਸੇ ਵੀ ਪਹਿਲਾਂ ਤਾਂ ਨੇਕ ਚੰਦ ਸੈਣੀ ਜੀ ਇਕੱਲੇ ਲੱਗੇ ਰਹਿੰਦੇ ਸੀਗੇ। ਫਿਰ ਜਦੋਂ ਸਰਕਾਰ ਨੇ ਵੀ ਉਹਨਾਂ ਦਾ ਕੰਮ ਦੇਖਿਆ ਸੀ ਨਾ, ਤੇ ਫਿਰ ਉਹਨਾਂ ਨੇ 50 ਬੰਦੇ ਉਹਨਾਂ ਨੂੰ ਹੈਲਪ ਲਈ ਦਿੱਤੇ ਸੀਗੇ ਕਿ ਤੁਸੀਂ ਇਹਨਾਂ ਨਾਲ ਇਹ ਕੰਮ ਕਰਵਾਉਣਾ ਤੇ ਚੰਡੀਗੜ੍ਹ ਲਈ ਆਪਾਂ ਵਧੀਆ ਇੱਕ ਚੀਜ਼ ਤਿਆਰ ਕਰਾਂਗੇ, ਹਨਾ, ਜਿੱਥੇ ਕਿ ਲੋਕ ਘੁੰਮ ਫਿਰ ਸਕਣ ਤੇ ਵਧੀਆ ਇੰਜੋਏ ਕਰ ਸਕਣ। ਸੋਹਣੇ ਸੋਹਣੇ ਸਟੈਚੂ ਵਗੈਰਾ ਬਹੁਤ ਬਣਾਏ ਹੋਏ ਸੀਗੇ, ਜਿਹੜੇ ਕਿ ਬਹੁਤ ਮਨ ਨੂੰ ਭਾਉਂਦੇ ਸੀਗੇ, ਹਨਾ। ਆਹ ਢੋਲਕੀ ਵਿਚਾਰੇ ਦੀ, ਜਿਹੜਾ ਵੀ ਆਉਂਦਾ ਸੀ ਉਹੀ ਢੋਲਕੀ ਜਿਹੀ ਵਜਾ ਜਾਂਦਾ ਸੀ। ਇਹਦਾ ਪਤਾ ਨਹੀਂ ਇਹ ਕੀ ਲਈ ਖੜਾ ਸੀਗਾ ਵਿਚਾਰਾ। ਤੇ ਫਿਰ ਖੁਸ਼ੀ ਨੇ ਕਰਾਇਆ ਫੋਟੋ ਸ਼ੂਟ, ਫਿਰ ਆਪਾਂ ਚੱਲ ਪਏ ਅੱਗੇ। ਆ ਮੇਰੀਆਂ ਭੈਣਾਂ ਸਾੜੀਆਂ ਪਾਈ ਫਿਰਦੀਆਂ ਨੇ, ਪਰ ਗਰਮੀ ਦੇ ਵਿੱਚ ਤਾਂ ਬਹੁਤ ਮੱਤ ਮਾਰੀ ਪਈ ਸੀ। ਤੇ ਪਰ ਫਿਰ ਵੀ ਚਲੋ ਹੁਣ ਜਿਹਨੂੰ ਆਦਤ ਹੁੰਦੀ ਹੈ ਅਗਲਾ ਪਾਈ ਲੈਂਦਾ, ਹੁਣ ਆਪਣੇ ਵਰਗਾ ਤਾਂ ਡਿੱਗਦਾ ਹੀ ਫਿਰੇ, ਪੌੜੀਆਂ ਪੂੜੀਆਂ ਚੜ੍ਹਨੀਆਂ ਬਹੁਤ ਔਖੀਆਂ ਲੱਗਦੀਆਂ ਨੇ। ਤੇ ਹੁਣ ਉੱਪਰੋਂ ਦੇਖਿਆ ਵਿਊ ਤਾਂ ਉੱਪਰੋਂ ਬਹੁਤ ਮਸਤ ਲੱਗ ਰਿਹਾ ਸੀਗਾ। ਦੇਖੋ ਆਲੇ ਦੁਆਲੇ ਕਿੰਨਾ ਸੋਹਣਾ ਲੱਗ ਰਿਹਾ, ਹਨਾ। ਮਤਲਬ ਕਿ ਇੰਨਾ ਵਧੀਆ ਹਜੇ ਤੱਕ ਵਧੀਆ ਮੇਨਟੇਨ ਕਰ ਰੱਖਿਆ ਸੀਗਾ, ਪ੍ਰੋਪਰਲੀ ਕੇਅਰ ਹੁੰਦੀ ਆ, ਪੂਰਾ ਸਾਫ ਸੁਥਰਾ ਬਣਾਇਆ ਹੋਇਆ ਸੀਗਾ, ਪੂਰਾ ਹਾਈਜੈਨਿਕ ਤਰੀਕੇ ਨਾਲ ਵਧੀਆ। ਅਸੀਂ ਸਾਰਾ ਘੁੰਮ ਫਿਰ ਕੇ ਦੇਖਿਆ, ਬਹੁਤ ਵਧੀਆ ਬਣਾਇਆ ਹੋਇਆ ਸੀਗਾ। ਤੇ ਇੱਥੋਂ ਦਾ ਫੂਡ ਵਗੈਰਾ ਬਹੁਤ ਸਾਫ ਸੁਥਰੇ ਤਰੀਕੇ ਨਾਲ ਸਰਵ ਕੀਤਾ ਜਾਂਦਾ ਗਾ, ਵਧੀਆ ਗਾ ਖਾਣਾ ਵਗੈਰਾ ਵੀ ਸਾਰਾ ਇੱਥੋਂ ਦਾ। ਆਹ ਦੇਖੋ, ਸਾਈਡਾਂ ਤੇ ਦੇਖੋ ਕਿੰਨੇ ਸੋਹਣੇ ਸਟੈਚੂ ਛੋਟੇ ਛੋਟੇ ਬਣਾ ਕੇ ਰੱਖੇ ਨੇ। ਇਹ ਵੀ ਸਾਰੇ ਟਾਈਲਾਂ ਵਗੈਰਾ ਦੀ ਜਿਹੜੇ ਵੀ ਹੁੰਦੇ ਛੋਟੇ ਛੋਟੇ ਪੀਸ ਲਗਾ ਕੇ ਸਾਰੇ ਉਹਨਾਂ ਨਾਲ ਤਿਆਰ ਕੀਤੇ ਹੋਏ ਨੇਗੇ। ਸਾਈਡਾਂ ਤੇ ਸਾਰੇ ਸਟੋਨ ਵਗੈਰਾ ਲਗਾਇਆ ਹੋਇਆ ਗਾ। ਤੇ ਹੁਣ ਮੈਂ ਇੱਕ ਅੱਗੇ ਚੀਜ਼ ਦੇਖੀ ਸੀਗੀ, ਉਹਨੂੰ ਦੇਖ ਕੇ ਮੈਂ ਹੋਰ ਵੀ ਸਰਪ੍ਰਾਈਜ਼ ਜਿਹਾ ਹੋ ਗਈ। ਤੇ ਮਤਲਬ ਹਰ ਇੱਕ ਜਦੋਂ ਵੀ ਆਪਾਂ ਕਿਤੋਂ ਦੀ ਲੰਘਣਾ ਨਾ, ਇਹ ਛੋਟੇ ਜਿਹੇ ਗੇਟ ਹਰ ਇੱਕ ਜਗ੍ਹਾ ਤੇ ਦਿੱਤੇ ਹੋਏ ਨੇ, ਬਣਾਏ ਹੋਏ ਨੇ ਛੋਟੇ ਛੋਟੇ, ਤੇ ਤੰਗ ਤੰਗ ਰਸਤੇ, ਛੋਟੇ ਛੋਟੇ ਗੇਟ, ਹਨਾ। ਆਈਡੀਆਜ਼, ਮਤਲਬ ਆਈਡੀਆਜ਼ ਕਿਵੇਂ ਲਗਾਏ ਹੋਏ ਨੇ ਕਿ ਇੱਥੇ ਮੈਂ ਆਹ ਮੇਨਟੇਨ ਕਰਨਾ, ਇੱਥੇ ਆਹ ਕਰਨਾ। ਇਹ ਛੋਟੇ ਛੋਟੇ ਮੰਕੀ ਬਣਾਏ ਹੋਏ ਸੀ, ਬਹੁਤ ਬਹੁਤ ਜ਼ਿਆਦਾ ਮਤਲਬ ਇਹਨਾਂ ਦੀ ਜਨਸੰਖਿਆ ਕਹਿ ਲਓ ਜਾਂ ਮਾਤਰਾ ਕਹਿ ਲਓ, ਇੰਨੀ ਜ਼ਿਆਦਾ ਸੀ ਨਾ ਕਿ ਕਾਊਂਟ ਵੀ ਨਹੀਂ ਹੋ ਰਹੇ ਸੀਗੇ। ਤੇ ਛੋਟੀਆਂ ਛੋਟੀਆਂ ਡੋਲ ਵਗੈਰਾ ਬਣਾ ਕੇ ਰੱਖੀਆਂ ਹੋਈਆਂ ਸੀਗੀਆਂ। ਮਤਲਬ ਕੁੱਲ ਮਿਲਾ ਕੇ ਇੰਨਾ ਵਧੀਆ ਲੱਗ ਰਿਹਾ ਸੀ ਦੇਖਣ ਨੂੰ। ਇਹਨੂੰ ਤਿਆਰ ਕਰਨ 'ਚ ਵੀ ਪਤਾ ਨਹੀਂ ਕਿੰਨੀ ਕੁ ਮਿਹਨਤ ਲੱਗੀ ਹੋਣੀ ਆ, ਹਨਾ। ਆਪਾਂ ਤਾਂ ਹੁਣ ਇੱਕ ਚੀਜ਼ ਲੈ ਕੇ ਬਹਿ ਜਾਈਏ, ਉਹਨੂੰ ਤਿਆਰ ਕਰਨ ਦੇ ਵਿੱਚ ਵੀ ਥੱਕ ਜਾਂਦੇ ਆ, ਪਰ ਇਹ ਬਹੁਤ ਵਧੀਆ ਬਣਾ ਰੱਖਿਆ ਸੀਗਾ। ਇਹ ਅੱਗੇ ਹੁਣ ਦੇਖ ਲਓ, ਚੂੜੀਆਂ ਨਹੀਂ ਹੁੰਦੀਆਂ ਜਿਹੜੀਆਂ ਆਪਾਂ ਕੱਚ ਦੀਆਂ ਚੂੜੀਆਂ ਵਗੈਰਾ ਪਾਉਂਦੇ ਹਾਂ, ਇਹ ਚੂੜੀਆਂ ਨਾਲ ਇੰਨੀਆਂ ਸਾਰੀਆਂ ਡੋਲਸ ਵਗੈਰਾ ਤਿਆਰ ਕਰੀਆਂ ਹੋਈਆਂ ਸੀਗੀਆਂ। ਤੇ ਉਹ ਮੋਰ ਵੀ ਚੂੜੀਆਂ ਨਾਲ ਹੀ ਤਿਆਰ ਕੀਤੇ ਹੋਏ ਸੀਗੇ। ਕੱਚ ਦੀਆਂ ਚੂੜੀਆਂ ਛੋਟੇ ਛੋਟੇ ਟੁਕੜੇ ਕਰਕੇ ਉਹਨਾਂ ਨੂੰ ਨਾ ਸੀਮੈਂਟ ਦੇ ਵਿੱਚ ਲਗਾ ਲਗਾ ਕੇ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਸੀਗੇ। ਯੂਨੀਕ ਜੇ, ਬੜਾ ਯੂਨੀਕ ਜਿਹਾ ਆਈਡੀਆ ਸੀਗਾ ਕਿ ਮੈਂ ਕਿਹੜੀ ਚੀਜ਼ ਨੂੰ ਕਿਵੇਂ ਦਾ ਮੇਨਟੇਨ ਕਰਕੇ ਕਿਵੇਂ ਦਾ ਰੱਖਣਾ, ਹਨਾ। ਵਿੰਗੇ ਟੇਢੇ ਬੰਦੇ ਬਣਾਏ ਸੀਗੇ, ਮੈਨੂੰ ਨਹੀਂ ਪਤਾ ਇਹ ਕੀ ਕਰਦੇ ਸੀਗੇ, ਬਸ ਖੜ੍ਹੇ ਸੀਗੇ ਵਿੰਗੇ ਟੇਢੇ ਹੋਏ ਬਹੁਤ ਤਰ੍ਹਾਂ ਦੇ। ਇਹ ਗੰਜੂ ਵਿਚਾਰਾ, ਇਹਨੂੰ ਹੋ ਰਿਹਾ ਸੀ ਕਿ ਮੈਂ ਲੇਕ 'ਤੇ ਜਾਣਾ, ਛੇਤੀ ਮੈਨੂੰ ਇੱਥੋਂ ਲੈ ਜਾਓ। ਗਰਮੀ 'ਚ ਪੂਰੀ ਇਹਦੀ ਮੱਤ ਮਾਰੀ ਪਈ ਸੀਗੀ, ਹਨਾ, ਮੇਰੇ ਪਿੱਛੇ ਪਿੱਛੇ ਆ ਰਹੀ ਸੀ ਇਹ। ਤੇ ਚਲੋ ਹੁਣ ਆਪਾਂ ਚੱਲਦੇ ਆ ਅੱਗੇ। ਅੱਗੇ ਜਦੋਂ ਗੇਟ ਆਇਆ ਤੇ ਗੇਟ ਦੇ ਕੋਲੇ ਵੀ ਇਹਨਾਂ ਨੇ ਕਾਫੀ ਡੋਲ ਵਗੈਰਾ ਬਣਾ ਰੱਖੀਆਂ ਸੀਗੀਆਂ। ਇਹ ਛੋਟੇ ਛੋਟੇ ਰਸਤੇ ਪਤਾ ਨਹੀਂ ਕਿੰਨੇ ਕੁ ਹੋਣਗੇ। ਆ ਦੇਖੋ, ਫਿਰ ਸੇ ਆ ਗਿਆ, ਫਿਰ ਸੇ ਆ ਗਿਆ। ਮੈਂ ਇੱਥੇ ਐਂ ਕਰਦੀ ਜਾਂਦੀ ਸੀ ਕਿਉਂਕਿ ਹਿੰਦੀ ਦਾ ਪਤਾ ਲੱਗ ਜਾਂਦਾ ਚੰਡੀਗੜ੍ਹ ਜਾ ਕੇ। ਹਾਂ, ਚੰਡੀਗੜ੍ਹ ਜਾ ਕੇ ਆਪਣੀ ਵੀ ਥੋੜ੍ਹੀ ਥੋੜ੍ਹੀ ਲੈਂਗੁਏਜ ਹਿੰਦੀ 'ਚ ਹੋਣ ਲੱਗੀ ਸੀ, ਫਿਰ ਸੇ ਆ ਗਿਆ ਯੇ ਤੋ, ਹੈ ਨਾ। ਤੇ ਪਰ ਆਪਾਂ ਪੰਜਾਬੀ, ਹੈ ਨਾ, ਕਿੱਥੇ ਜ਼ਿਆਦਾ ਟਾਈਮ ਤਾਂ ਆਪਣੀ ਜ਼ੁਬਾਨ 'ਤੇ ਹਿੰਦੀ ਟਿਕਦੀ ਨਹੀਂ, ਹੈ ਨਾ। ਤੇ ਆਹ ਦੇਖ ਲਓ, ਮਟਕੇ ਲਈ ਖੜ੍ਹੇ ਆ, ਕਿੰਨੇ ਸੋਹਣੇ ਸੋਹਣੇ ਬਣਾ ਰੱਖੇ ਹੈਗੇ ਸ਼ੀਸ਼ੇ ਵਗੈਰਾ ਲਗਾ ਕੇ, ਤਾਂ ਜੋ ਕਿ ਬੱਚੇ ਵਗੈਰਾ ਖਰਾਬ ਨਾ ਕਰਨ ਜ਼ਿਆਦਾ, ਕਿਉਂਕਿ ਕਈਆਂ ਨੂੰ ਆਦਤ ਹੁੰਦੀ ਹੈ ਨਾ ਛੇੜਛਾੜ ਕਰਨ ਦੀ। ਆਪਣੇ ਵਾਲੇ ਪੰਜਾਬੀ ਟਿਕਦੇ ਨਹੀਂ ਹੈਗੇ, ਹੈ ਨਾ, ਕਿਤੇ ਵੀ। ਤੇ ਹੁਣ ਚੱਲਦੇ ਹਾਂ ਅੱਗੇ। ਅੱਗੇ ਚੱਲ ਕੇ ਤੁਹਾਨੂੰ ਇਹ ਐਗਜ਼ਿਟ ਤਾਂ ਲਿਖਤਾ, ਦੇਖਦੇ ਹਾਂ ਚਲੋ ਵੀ ਰਸਤਾ ਮਿਲਦਾ ਕਿ ਨਾ, ਹਨਾ, ਕਿਉਂਕਿ ਹੁਣ ਤਾਂ ਥੱਕ ਚੁੱਕੇ ਆ, ਬਾਹਰ ਹੀ ਜਾਣ ਦਾ ਫਾਇਦਾ ਗਾ। ਤੇ ਚਲੋ ਜੀ, ਹੁਣ ਆਪਾਂ ਫਾਈਨਲੀ ਇੱਥੋਂ ਦੀ ਜਾਵਾਂਗੇ ਬਾਹਰ। ਪਰ ਦੇਖਿਆ ਤਾਂ ਬਾਹਰ ਆ ਕੇ ਵੀ ਬਹੁਤ ਭੀੜ ਭੂੜ ਹੋਣ ਲੱਗ ਗਈ ਸੀਗੀ ਕਾਫੀ। ਮਤਲਬ ਕੁੱਲ ਮਿਲਾ ਕੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਵਧੀਆ ਇੰਜੋਏ ਕੀਤਾ ਫੁੱਲ, ਹਨਾ। ਤੇ ਜੇ ਮੰਨ ਲਓ ਤੁਸੀਂ ਇੱਕ ਦਿਨ ਦਾ ਟ੍ਰਿਪ ਪਲਾਨ ਕਰਨਾ ਤਾਂ ਆਪਦੀ ਫੈਮਿਲੀ ਨਾਲ ਇਸ ਤੋਂ ਬਿਹਤਰ ਆਪਸ਼ਨ ਨਹੀਂ ਹੈਗਾ, ਹਨਾ। ਬੱਚੇ ਵੀ ਫੁੱਲ ਇੰਜੋਏ ਕਰਨਗੇ। ਬੱਚਿਆਂ ਨੇ ਦੇਖ ਲਈਆਂ ਬਾਹਰ ਖਿਡੌਣੇ ਵਗੈਰਾ। ਖੁਸ਼ੀ ਨੂੰ ਤਾਂ ਇਹ ਹੈਗਾ ਕਿ ਚਲੋ ਮੈਂ ਖਿਡੌਣੇ ਵਗੈਰਾ ਲੈ ਲਾਂ, ਤੇ ਖੁਸ਼ੀ ਨੇ ਟੋਇਜ਼ ਵਗੈਰਾ ਲਏ। ਫਿਰ ਹੁਣ ਆਪਾਂ ਚੱਲੇ ਹਾਂ ਵਾਪਸ, ਤੇ ਵਾਪਸ ਚੱਲ ਕੇ ਹੁਣ ਤੁਹਾਨੂੰ ਨਾ ਅਗਲੀ ਵਾਰ ਕੱਲ੍ਹ ਨੂੰ, ਸੌਰੀ, ਕੱਲ੍ਹ ਨੂੰ ਇੱਕ ਹੁਣ ਨਵੀਂ ਲੋਕੇਸ਼ਨ 'ਤੇ ਲੈ ਕੇ ਚੱਲਾਂਗੇ। ਜਦੋਂ ਮੈਂ ਮੇਨ ਰੋਡ 'ਤੇ ਪਹੁੰਚੀ ਨਾ ਬਾਹਰ, ਤੇ ਇੱਥੇ ਵੀ ਰੈੱਡ ਕ੍ਰੋਸ ਵਾਲੇ ਆਏ ਹੋਏ ਸੀਗੇ। ਅਸੀਂ ਖੁਦ ਰੈੱਡ ਕ੍ਰੋਸ ਵਾਲੇ ਆਂਗੇ। ਤੇ ਇੱਥੇ ਰੈੱਡ ਕ੍ਰੋਸ ਵਾਲਿਆਂ ਨੇ ਨਾ, ਚੰਡੀਗੜ੍ਹ ਵਾਲਿਆਂ ਨੇ ਇੱਕ ਲੰਗਰ ਲਗਾ ਰੱਖਿਆ ਸੀ। ਮਤਲਬ ਕਈ ਦੂਰੋਂ ਨੇੜੇ ਹੁੰਦੇ ਨੇ, 20 ਰੁਪਏ ਦੇ ਵਿੱਚ ਸਬਜ਼ੀ ਰੋਟੀ ਦੇ ਰਹੇ ਸੀਗੇ ਇਹ। ਤੇ ਇਹਨਾਂ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਤਾਂ ਹੀ ਮੈਂ ਇਹਨਾਂ ਨੂੰ ਕੈਪਚਰ ਕੀਤਾ ਆਪਣੀ ਵੀਡੀਓ 'ਚ, ਕਿਉਂਕਿ ਇਹ ਇੱਕ ਤਰ੍ਹਾਂ ਦੀ ਸੇਵਾ ਹੀ ਆ, ਹਨਾ। ਤੇ ਸੇਵਾ ਤੋਂ ਵੱਡਾ ਕੋਈ ਵੀ ਦਾਨ ਪੁੰਨ ਨਹੀਂ ਹੈਗਾ, ਹਨਾ, ਜਿਹੜਾ ਬੰਦਾ ਇਹ ਵਿਚਾਰਾ ਕਰ ਰਿਹਾ ਸੀਗਾ। ਬਹੁਤ ਵਧੀਆ ਗੱਲ ਹੈਗੀ, ਕਰਨਾ ਵੀ ਚਾਹੀਦਾ, ਹਨਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵਾਰ। ਓਕੇ ਜੀ, ਬਾਏ।